ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਹ ਤੁਹਾਡੇ ਸਾਹਮਣੇ ਬਜ਼ੁਰਗ ਤਾਸ਼ ਨਾਲ ਨਾ ਇੱਕ ਗੇਮ ਖੇਡ ਰਹੇ ਆ। ਜੇ ਕਿਸੇ ਮੇਰੇ ਵੀਰ ਨੂੰ ਪਤਾ ਹੋਵੇ ਵੀ ਇਹ ਗੇਮ ਕਿਹੜੀ ਗੇਮ ਖੇਡ ਰਹੇ ਆ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੋ। ਧਿਆਨ ਨਾਲ ਵੇਖੋ ਵੀ ਇਹ ਕਿਹੜੀ ਗੇਮ ਖੇਡ ਰਹੇ ਆ। ਤਾਸ਼ ਦੀਆਂ ਵੈਸੇ 52 ਗੇਮਾਂ ਚੱਲਦੀਆਂ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ 'ਚ। ਉਹਨਾਂ 52 ਗੇਮਾਂ ਦੇ ਵਿੱਚੋਂ ਇੱਕ ਗੇਮ ਆ ਇਹ। ਤੇ ਜੇ ਕਿਸੇ ਮੇਰੇ ਵੀਰ ਨੂੰ ਇਸ ਗੇਮ ਦੇ ਨਾਮ ਬਾਰੇ ਪਤਾ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੋ। ਵੈਸੇ ਤਾਂ ਕਿਸੇ ਕਿਸੇ ਪਿੰਡ 'ਚ ਹੀ ਰਹਿ ਗਈ ਆਪਣੇ ਇਹ ਗੇਮ ਪੰਜਾਬ 'ਚ ਆਪਣੇ 'ਚ, ਤੇ ਉਧਰਲੇ ਲਹਿੰਦੇ ਪੰਜਾਬ 'ਚ ਤਾਂ ਤਕਰੀਬਨ ਬਹੁਤ ਖੇਡੀ ਜਾਂਦੀ ਹੈ ਤਾਸ਼ ਦੀ ਗੇਮ। ਫਿਰ ਵੀ ਜੇ ਕਿਸੇ ਮੇਰੇ ਵੀਰ ਨੂੰ ਪਤਾ ਹੋਵੇ ਤਾਂ ਜ਼ਰੂਰ ਦੱਸਿਆ ਜੋ ਕਮੈਂਟ ਕਰਕੇ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਜੋ, ਤਾਂ ਜੋ ਅੱਜ ਦੀ ਜਨਰੇਸ਼ਨ ਨੂੰ ਪਤਾ ਲੱਗ ਸਕੇ ਵੀ ਸਾਡੇ ਸੱਭਿਆਚਾਰ 'ਚ ਇਹ ਗੇਮਾਂ ਵੀ ਹੁੰਦੀਆਂ ਸੀ। ਧੰਨਵਾਦ ਸਾਰਿਆਂ ਦਾ।